ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀਆਂ ਲੰਮੀਆਂ ਉਮਰਾਂ ਕਰੇ। ਤੇ ਤੁਸੀਂ ਬਹੁਤ ਪਿਆਰ ਕਰਦੇ ਆ, ਮੈਂ ਵੀ ਤੁਹਾਨੂੰ ਬੱਚਿਓ ਬਹੁਤ ਹੀ ਪਿਆਰ ਕਰਦੀ ਹਾਂ। ਤੇ ਆਈਂ ਆਪਾਂ ਨੁਸਖੇ ਲੈ ਕੇ ਆਉਂਦੇ ਰੱਜੇ ਤੇ ਤੁਸੀਂ ਠੀਕ ਹੁੰਦੇ ਰਹੋ। ਤੇ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ। ਪਰਮਾਤਮਾ ਮਿਹਰ ਕਰੇ ਸਾਰਿਆਂ ਤੇ ਤੇ ਵਧੀਆ ਸਾਲ ਪਰਮਾਤਮਾ ਲੰਘਾਵੇ ਸਾਰਿਆਂ ਦਾ, ਖੁਸ਼ੀਆਂ ਭਰਿਆ ਲੰਘੇ ਸਾਰਿਆਂ ਦਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨੁਸਖਾ ਲੈ ਕੇ ਆਏ ਹਾਂ ਤੇ ਬਹੁਤ ਵਧੀਆ ਨੁਸਖਾ ਹੈ ਤੇ ਤੁਸੀਂ ਵਰਤਿਆ ਕਰੋ। ਇਹ ਦੇਸੀ ਨੁਸਖੇ ਬਹੁਤ ਵਧੀਆ ਹੁੰਦੇ ਆ, ਸਿਆਣਿਆਂ ਦੇ ਦੱਸੇ ਜਿਹੜੇ ਹੁੰਦੇ ਆ। ਤੇ ਅੱਜ ਕੱਲ੍ਹ ਪੇਟ ਤਾਂ ਹਰੇਕ ਦੇ ਖਰਾਬ ਰਹਿੰਦੇ ਆ, ਸਭ ਦੇ ਪੇਟ ਖਰਾਬ ਰਹਿੰਦੇ ਆ, ਕਿਉਂਕਿ ਆਪਾਂ ਕੁਛ ਤਾਂ ਬਾਹਰਲੇ ਖਾਣੇ ਆਪਾਂ ਜ਼ਿਆਦਾ ਖਾ ਰਹੇ ਹਾਂ, ਉਹਨਾਂ ਕਰਕੇ ਪੇਟ ਖਰਾਬ ਰਹਿੰਦੇ ਆ। ਬੱਚਿਆਂ ਦੇ ਵੀ ਬਹੁਤ ਪੇਟ ਖਰਾਬ ਆ ਤੇ ਨਾਲ ਰੀਸ ਨਾਲ ਬਜ਼ੁਰਗ ਵੀ ਖਾ ਲੈਂਦੇ ਆ ਬਾਹਰਲਾ ਖਾਣਾ, ਜਦੋਂ ਸਾਰੇ ਘਰੇ ਲਿਆਉਂਦੇ ਆ ਫਿਰ ਉਹ ਵੀ ਖਾ ਲੈਂਦੇ ਆ। ਪਰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਤੇ ਅੱਜ ਕੱਲ੍ਹ ਹਰੇਕ ਚੀਜ਼ ਆਪਣੀ ਰਸੋਈ ਵਿੱਚ ਸਸਤੀਆਂ ਪਈਆਂ ਬਿਮਾਰੀ ਵਾਸਤੇ, ਕੋਈ ਵੀ ਬਿਮਾਰੀ ਹੈ ਤੇ ਉਹ ਆਪਾਂ ਵਰਤਦੇ ਨਹੀਂ ਤੇ ਆਪਾਂ ਨੂੰ ਉਹਨਾਂ ਦਾ ਵਰਤਣ ਦਾ ਪਤਾ ਵੀ ਨਹੀਂ। ਤੇ ਜੇ ਆਪਾਂ ਵਰਤ ਗਏ ਉਹ ਤੇ ਬਹੁਤ ਫਾਇਦੇਮੰਦ ਚੀਜ਼ਾਂ, ਨਾਲੇ ਸਸਤੀਆਂ। ਆਪਣੇ ਪੇਟ 'ਚ ਬੱਚਿਆਂ ਦੇ ਵੀ ਕੀੜੇ ਬਣ ਜਾਂਦੇ ਆ ਤੇ ਬਜ਼ੁਰਗਾਂ ਦੇ ਵੀ, ਕਿਉਂ ਬੱਚੇ ਤੇ ਬਜ਼ੁਰਗ ਇੱਕੋ ਹੀ ਗੱਲ ਹੈ। ਤੇ ਇਹ ਇਹਦੇ ਵਾਸਤੇ ਆਪਾਂ ਦਵਾਈ ਦੱਸਾਂਗੇ ਤੁਹਾਨੂੰ। ਇਹ ਦਵਾਈ ਹੈ, ਇਹ ਆਮ ਹੀ ਆਪਣੇ ਰਸੋਈ 'ਚ ਹੀ ਪਿਆ ਸਾਰਾ ਕੁਛ, ਸਸਤੀ ਜਿਹੀ ਦਵਾਈ ਹੈ। ਜੇ ਆਪਾਂ ਡਾਕਟਰ ਕੋਲ ਜਾਂਦੇ ਹਾਂ, ਆਪਾਂ ਨੂੰ ਉਹ ਦਵਾਈ ਦਿੰਦੇ ਆ, ਉਹ ਆਪਾਂ ਨੂੰ ਕਹਿ ਦਿੰਦੇ ਆ ਵੀ ਇੰਨੇ ਦਿਨ ਵਰਤਣੀ ਆ, ਫਿਰ ਇਹਨੂੰ ਹੌਲੀ ਹੌਲੀ ਘਟਾ ਦਿਓ, ਫਿਰ ਹੌਲੀ ਹੌਲੀ। ਕਈ ਵਾਰੀ ਐਂ ਪੇਟ ਦੇ ਕੀੜੇ ਨਾਲ ਜਾਂ ਤਾਂ ਭੁੱਖ ਜ਼ਿਆਦਾ ਲੱਗਦੀ ਹੈ ਤੇ ਜਾਂ ਘੱਟ ਲੱਗਦੀ ਹੈ। ਜੇ ਜ਼ਿਆਦਾ ਲੱਗਦੀ ਹੈ ਉਹ ਵੀ ਮਾੜੀ ਹੈ, ਜੇ ਘੱਟ ਲੱਗਦੀ ਹੈ ਉਹਦੇ ਨਾਲ ਸਰੀਰ ਨਹੀਂ ਬਣਦਾ, ਸਿਹਤ ਬਣਦੀ ਨਹੀਂ, ਬੰਦਾ ਖਾਈ ਜਾਂਦਾ ਪਰ ਉਹਨੂੰ ਅਸਰ ਕੋਈ ਨਹੀਂ ਹੁੰਦਾ। ਤੇ ਅੱਜ ਕੱਲ੍ਹ ਜਿਹੜੇ ਵੱਡੀ ਉਮਰ ਦੇ ਬਜ਼ੁਰਗ ਆ, ਉਹ ਵੀ ਹੱਥ ਘੱਟ ਧੋਂਦੇ ਆ ਅਤੇ ਬੱਚੇ ਵੀ ਬੱਚੇ ਵੀ ਉਵੇਂ ਲਾ ਲੈਂਦੇ, ਇਨਫੈਕਸ਼ਨ ਹੋ ਜਾਂਦੀ ਆ ਅਤੇ ਉਹਦੇ ਕਰਕੇ ਫਿਰ ਪੇਟ 'ਚ ਕੀੜੇ ਬਣ ਜਾਂਦੇ ਆ। ਅਤੇ ਉਹਦੀ ਦਵਾਈ ਆ, ਇੱਕ ਤਾਂ ਤੁਸੀਂ ਟਮਾਟਰ ਲੈ ਲਓ ਅਤੇ ਮੁਰਗੇ ਦੇ ਪੱਤੇ ਪਾ ਲਓ ਵਿੱਚ, ਅਤੇ ਵਿੱਚ ਤੁਸੀਂ ਮਿਰਚ ਵੀ ਘੱਟ ਤੋਂ ਘੱਟ ਪਾਇਓ ਕਿ ਤੁਸੀਂ ਖਾ ਸਕੋ। ਅਤੇ ਉਹ ਵਿੱਚ ਕਾਲੀ ਮਿਰਚ ਵੀ ਤੁਸੀਂ ਮਾੜੀ ਜਿਹੀ ਪਾ ਸਕਦੇ ਆ, ਪਾ ਲਓ, ਉਹ ਵੀ ਚੰਗੀ ਹੈ। ਅਤੇ ਬਾਹਲੀ ਗੱਲ ਹੈ ਜੇ ਤੁਸੀਂ ਅੱਧੀ ਮਿਰਚ ਕਾਲੀ, ਅੱਧੀ ਮਿਰਚ ਹਰੀ ਪਾ ਲਓਗੇ ਅਤੇ ਉਹ ਤੁਸੀਂ ਉਹ ਚਟਨੀ ਖਾ ਸਕਦੇ ਆ। ਮੁਰਗੇ ਦੇ ਪੱਤਿਆਂ ਦੀ ਚਟਨੀ ਬਹੁਤ ਵਧੀਆ ਹੁੰਦੀ ਹੈ, ਇਹਦੇ ਨਾਲ ਤੁਹਾਡੇ ਕੀੜੇ ਮਰ ਜਾਣਗੇ। ਤੁਸੀਂ ਲਗਾਤਾਰ ਖਾਓ, ਦਸ ਦਿਨ ਖਾਓ, ਪੰਦਰਾਂ ਦਿਨ ਖਾਓ, ਜੇ ਤੁਹਾਨੂੰ ਚੰਗੀ ਲੱਗੀ ਜਾਂਦੀ ਤੁਸੀਂ ਖਾਈ ਚੱਲੋ। ਅਤੇ ਇਹ ਚੀਜ਼ਾਂ ਜਿਹੜੀਆਂ ਦੇਸੀ, ਇਹ ਬਹੁਤ ਵਧੀਆ। ਅਤੇ ਦਵਾਈਆਂ ਆਪਾਂ ਲੈਣੀਆਂ ਤਾਂ ਪੈਂਦੀਆਂ, ਆਪਾਂ ਨੂੰ ਸਰਦਾ ਨਹੀਂ, ਪਰ ਜੇ ਆਪਾਂ ਨਾ ਦਵਾਈ ਲਈਏ ਤਾਂ ਦੇਸੀ ਦਵਾਈਆਂ ਵਰਤ ਸਕਦੇ ਹਾਂ, ਨਾਲੇ ਸਸਤੀਆਂ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਦੇ ਨੁਸਖੇ ਵਰਤਿਆ ਕਰੋ, ਦੇਸੀ ਨੁਸਖੇ ਜਿਹੜੇ ਨੁਕਸਾਨ ਨਹੀਂ ਕਰਦੇ, ਬਹੁਤ ਵਧੀਆ ਹੁੰਦੇ ਆ। ਅੱਗੇ ਨੂੰ ਹੋਰ ਆਪਾਂ ਬਹੁਤ ਵਧੀਆ ਨੁਸਖੇ ਲੈ ਕੇ ਆਇਆ ਕਰਾਂਗੇ। ਅਤੇ ਜੇ ਤੁਹਾਨੂੰ ਬੀਬੀ ਦਾ ਨੁਸਖਾ ਤੁਹਾਨੂੰ ਪਸੰਦ ਆਵੇ, ਠੀਕ ਲੱਗੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਕਈ ਕੁੜੀਆਂ ਤਾਂ ਦੱਸਦੀਆਂ ਵੀ ਹੈ ਵੀ ਬੀਬੀ ਸਾਨੂੰ ਇਸ ਨੁਸਖੇ ਤੋਂ ਆਰਾਮ ਆ ਗਿਆ, ਅਤੇ ਇਹ ਜ਼ਰੂਰ ਦੱਸਿਆ ਕਰੋ ਤੁਸੀਂ, ਫਿਰ ਮੈਨੂੰ ਵੀ ਖੁਸ਼ੀ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।